4-3 ਦਿਨ ਹੋ ਗਏ ਸਾਡੇ ਭੋਰਾ ਕੁ ਬਲੂਰ ਨੂੰ ਨਹਿਰ 'ਚ ਨੂੰ ਡੁੱਬੇ ਨੂੰ, ਉਹਨੂੰ ਹਜੇ ਤੱਕ ਉਹਦੀ ਕੋਈ ਲਾਸ਼ ਨਹੀਂ, ਕੋਈ ਬੱਚੇ ਨੂੰ ਕੱਢ ਸਕਿਆ। ਅਸੀਂ ਮਿਹਨਤਾਂ ਕਰ ਲਈਆਂ ਪੁਲਿਸ ਦੀਆਂ ਵੀ, ਸਰਕਾਰਾਂ ਨੂੰ ਵੀ ਬੇਨਤੀਆਂ ਕਰ ਲਈਆਂ, ਕਿਸੇ ਨੇ ਸਾਡੀ ਨਹੀਂ ਸਾਰ ਲਈ ਜੀ। ਦੱਸੋ ਫਿਰ ਇਹਨਾਂ ਤੋਂ ਅਸੀਂ ਕਰਾਉਣਾ ਕੀ ਆ ਜੀ?
ਇਹ ਰੌਣ ਪਿੰਡ ਤੋਂ ਮੇਰੀ ਦੋਹਤੀ ਆ।
ਹਾਂਜੀ।
ਜਿਹੜੀ ਕੁੜੀ ਦਾ ਅੱਜ ਸੰਸਕਾਰ ਹੋਇਆ, ਇਹ ਮੇਰੇ ਸਾਲੇ ਦੀ ਕੁੜੀ ਆ।
ਸਾਹਮਣੇ ਦੇਖੋ। ਠੀਕ ਆ।
ਹੁਣ ਅੱਜ ਜਿੰਦੇ ਵੱਢ ਕੇ ਦਰਵਾਜ਼ਾ ਖੋਲ੍ਹਿਆ। ਅਸੀਂ ਇਹਦੇ ਕੋਈ
ਸਰਕਾਰ ਤੋਂ ਮੰਗਦੇ ਤੇ ਅਸੀਂ ਕਰਦਾ, ਸਾਡਾ ਤਾਂ ਘਰ ਉੱਜੜ ਗਿਆ ਜੀ ਸਾਰਾ ਹੀ। ਕਿਹਨਾਂ ਦੀ ਡੈਥ ਹੋ ਗਈ, ਚਲੋ ਤਾਂ ਰੱਬ ਨੂੰ ਪਿਆਰੇ ਹੋ ਗਏ।
ਬਿਲਕੁਲ, ਬਿਲਕੁਲ।
ਕਿਹੜੇ ਹਸਪਤਾਲ 'ਚ ਨੇ, ਉਹਨਾਂ ਨੂੰ ਤਾਂ ਆਪਾਂ ਸਾਂਭੀਏ ਉੱਥੇ।
ਬਿਲਕੁਲ।
ਇੱਧਰ ਦੀ ਆ ਜਾ, ਇੱਧਰ। ਗਾਹਾਂ ਨਹੀਂ ਦੇ ਦੇ, ਗਾਹਾਂ ਹੋਈ ਚਲੋ, ਇੱਧਰ ਦੇ ਦੇ, ਗਾਹਾਂ ਹੋਈ ਜਾ, ਹੋਰ ਨਹੀਂ ਦੇਖਦਾ। ਮਾੜਾ ਪਰੇ ਹੋਣ ਦੋ ਯਾਰ। ਬੂਟੇ ਉੱਪਰ ਨਾ ਡਿੱਗ ਜਾਵੇ ਕੋਈ ਬੁੜੀ। ਚੱਕ ਲੋ ਯਾਰ,
ਚੱਕ ਲਿਆ, ਚੱਕ ਲਿਆ ਯਾਰ। ਕਾਰੀ ਵੀਰੇ, ਓ ਕਾਰੀ, ਓ ਕਾਰੀ, ਚੱਕ ਕਾਰੀ।
ਵੀਰੇ, ਮਾੜਾ ਜਿਹਾ ਉਧਰ ਦੀ ਲੰਘੋ ਜੀ, ਉਧਰ ਦੀ ਦੇਖਦੇ।
ਚੱਕ ਕੇ ਅੰਦਰੋਂ।
ਮੂੰਹ ਦਿਖਾ ਕੇ ਪਰੇ ਕਰੀ ਜਾਓ ਬਸ ਯਾਰ, ਪਰੇ ਕਰੀ ਜਾਓ।
ਮਾੜਾ ਮੋਟਾ।
ਸਤਿ ਸ਼੍ਰੀ ਅਕਾਲ। ਮੈਂ ਰਿਪੋਰਟਰ ਜੀ।
ਹੋਰ ਠੀਕ ਆ?
ਹਾਂਜੀ ਹਾਂਜੀ, ਪੱਤਰਕਾਰ ਜੀ।
ਠੀਕ ਆ।
ਬਹੁਤ ਮਾੜਾ ਕੰਮ ਹੋਇਆ ਜੀ।
ਮਾੜਾ ਹੋ ਗਿਆ ਕਿਤੇ।
ਗੇਜੋ ਭੂਆ ਦੀ ਕੁੜੀ ਵਿਆਹੀ ਆ ਇੱਥੇ। ਗੇਜੋ ਭੂਆ ਦੀ ਕੁੜੀ ਵਿਆਹੀ ਆ ਨਿਯਮ, ਪਰ ਉਹਨਾਂ ਦੀ ਨਣਦ ਸੀਗੀ।
ਅੱਛਾ ਅੱਛਾ, ਨਹੀਂ ਪਰ ਉਹ ਦੂਜੀ ਮਾਮੀ ਹੋਣੀ ਸਾਰੀਆਂ।
ਹਾਂਜੀ ਹਾਂਜੀ ਹਾਂਜੀ।
ਫਾਰੂਕ ਦਾ ਮੁੰਡਾ।
ਆ ਮੂੰਹ ਪੁੱਤ ਸਿੱਧਾ ਕਰ ਦੇ, ਹੈਂ,
ਮੂੰਹ ਸਿੱਧਾ ਕਰ ਦਿਓ। ਬੈਠਾ ਦਿਓ ਕੱਪੜਾ ਉੱਤੇ, ਕੱਪੜਾ ਦੋ ਉੱਤੇ, ਮੈਂ ਢੱਕ ਦਿਓ।
ਉਹ ਕਿੱਥੇ ਸਮੱਗਰੀ?
ਲਿਆਓ ਜੀ ਲੱਕੜ ਸਮੱਗਰੀ ਲਿਆਓ।
ਆ ਖੋਲ ਖੋਲ, ਖੜ ਜਾ ਯਾਰ।
ਸਮਗਰੀ ਪਾਓ, ਪਾ ਦੋ, ਮੂੰਹ ਨੂੰ ਘਿਓ ਲਾ ਦੋ।
ਮਗਰ।
ਪਾ ਦੀ, ਪਾ ਦੀ। ਬਾਹਲਾ ਨੰਗਾ ਨਾ ਕਰਿਓ ਸਰੀਰ।
ਨਾ, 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 ਇੱਥੇ ਪਾ ਦਿਓ ਯਾਰ।
ਇੱਥੇ ਪਾ ਦਿਓ। ਐ ਕੱਪੜੇ ਦੇ ਉੱਪਰ ਪਾ ਦਿਓ।
ਪਾ ਦੇ ਕੱਪੜੇ ਦੇ।
ਮੂੰਹ ਨੂੰ ਲਾ ਦੇ ਵੀਰੇ।
ਬਾਕੀ ਯਾਰ ਬੰਦੇ ਪਰੇ ਹੋ ਜਾਓ।
ਬਾਬਾ, ਹੱਥ ਨਾ ਮਾਰ, ਹੱਥ।
ਇੱਥੇ ਲਾਓ।
ਬਾਈ ਜੀ, ਆਹ ਸੰਗਤ, ਸਾਰੀ ਸੰਗਤ ਇਹ ਸਿਉੜੇ ਜਿਹੜੇ ਸ਼ਮਸ਼ਾਨ ਘਾਟ 'ਚ ਖੜੇ ਨੇ ਬੰਦੇ ਇਹ, ਕਿਉਂਕਿ ਅਸੀਂ ਬਹੁਤ ਬੇਨਤੀ ਕਰਕੇ ਕਢਾਏ ਸੀਗੇ, ਕਿਉਂਕਿ ਇਹ ਜਾਣਾ, ਕਿਉਂਕਿ ਸੰਸਕਾਰ ਇੱਕ ਦੂਜਾ ਸੰਸਕਾਰ ਨਿਜ਼ੌਮਪੁਰ ਹੋਣਾ, ਜਿਹੜਾ ਬਾਈ ਜੀ ਉਹਨਾਂ ਦੀ ਮਾਤਾ ਦਾ ਸੰਸਕਾਰ ਹੋਣਾ ਤੇ ਉਹ ਨਿਜ਼ੌਮਪੁਰ ਪਿੰਡ ਹੋਣਾ, ਇਸ ਤੋਂ ਬਾਅਦ ਨਿਜ਼ੌਮਪੁਰ ਹੋਣਾ ਸੰਸਕਾਰ। ਬਾਈ ਜੀ, ਪੂਰੀ ਵੱਧ ਤੋਂ ਵੱਧ ਬਾਈ ਜੀ ਉਹਨਾਂ ਦੀ ਹੈਲਪ ਕਰੋ। ਦੇਖੋ, ਇਨਸਾਨੀਅਤ ਦਾ ਇਹੀ ਫਰਜ਼ ਬਣਦਾ, ਆਪਾਂ ਹਰ ਇੱਕ ਦੀ ਮਦਦ ਕਰਦੇ ਹਾਂ ਤੇ ਅੱਜ ਗਰੀਬ ਭਾਈਚਾਰੇ ਦੀ ਵੀ ਮਦਦ ਕਰਨ ਦਾ ਹੱਕ ਬਣਦਾ, ਕਿਉਂਕਿ ਲੋੜਵੰਦ ਨੇ, ਜ਼ਰੂਰੀ ਆ। ਜੇ ਕੋਈ ਹੋਵੇ ਕੋਲ ਫਿਰ ਤਾਂ ਬੰਦਾ ਕਹਿੰਦਾ ਵੀ ਨਹੀਂ ਚੰਗਾ ਲੱਗਦਾ। ਧੰਨਵਾਦ ਜੀ।
ਕਿਸੇ ਲਾਗੀ ਨੇ ਗਲਾਸ ਨਹੀਂ ਧੋਤਾ ਕਿ ਉਰੇ ਕੋਈ ਜ਼ਿਮੀਂਦਾਰ ਨਹੀਂ।
ਬਾਈ ਜੀ, ਅੱਜ ਤੁਹਾਡੇ ਤੇ ਕਹਿਰ ਦੀ ਘੜੀ ਟੁੱਟੀ ਹੈ, ਕਿਉਂਕਿ ਸਾਨੂੰ ਇਸ ਚੀਜ਼ ਦਾ ਬਹੁਤ ਵੱਡਾ ਦੁੱਖ ਆ, ਕਿਉਂਕਿ ਤੁਹਾਡੇ ਤੱਕ ਕੋਈ ਸਰਕਾਰੀ ਨੁਮਾਇੰਦਾ ਪਹੁੰਚਿਆ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ।
ਆਪਣੇ ਕਿੰਨੇ ਮੈਂਬਰ ਹਸਪਤਾਲਾਂ 'ਚ ਨੇ?
ਆਪਣੇ 18 ਜਾਣੇ ਤੇ ਜੀ, 5 ਜਾਣਿਆਂ ਦੀ ਮੌਤ ਹੋ ਗਈ, 13 ਜਾਣੇ ਹਸਪਤਾਲ 'ਚ ਨੇ ਜੀ।
13 ਜਣੇ ਹਸਪਤਾਲ 'ਚ ਨੇ।
ਹਾਂਜੀ।
ਕਿਹੜੇ ਕਿਹੜੇ ਹਸਪੀਟਲ 'ਚ ਨੇ?
2 ਜਾਣੇ ਤਾਂ ਜੀ ਮਲੇਰਕੋਟਲੇ ਨੇ।
ਠੀਕ ਆ।
ਇਹਨਾਂ ਨੇ ਪਹਿਲਾਂ ਸਾਨੂੰ ਚਮਕੌਰ ਸਾਹਿਬ ਸਾਰਿਆਂ ਨੂੰ ਮਰੀਜ਼ਾਂ ਨੂੰ ਲੈ ਗਏ ਸੀ। 5 ਜਾਣੇ ਦਾ ਜੀ ਸਾਡੇ ਭੇਜਤੇ ਦੀ ਰੋਪੜ ਜੀ, 2 ਜਾਣੇ ਭੇਜਤੇ ਦੀ ਚੰਡੀਗੜ੍ਹ ਜੀ, PI ਜੀ।
ਇੱਥੋਂ ਇੱਥੋਂ ਠੀਕ ਆ।
ਉੱਥੇ ਕੀ ਕਿਸੇ ਕੋਈ ਕੇਅਰ ਨਹੀਂ ਕਰੀ ਕਿਸੇ ਨੇ ਵੀ, ਕੁੱਤਿਆਂ ਵਾਂਗੂ ਮੋੜ ਕੇ ਲਿਆ ਕੇ। ਕਿਹੜੇ ਸਾਡੇ ਕੋਲ ਦੋ ਪੈਸੇ ਤੀ, 3-3 ਹਜ਼ਾਰ 'ਚ ਦੋ ਗੱਡੀਆਂ ਕਰਕੇ ਅਸੀਂ ਮਲੇਰਕੋਟਲੇ 'ਚ ਪ੍ਰਾਈਵੇਟ ਹਸਪਤਾਲ ਪਹੁੰਚੇ ਜੀ।
ਤੇ ਕੋਈ ਹੋਰ ਜਿਹੜੇ ਆਪਣੇ ਮੈਂਬਰ ਨੇ, ਜਿਵੇਂ ਕੋਈ ਇੱਥੇ ਮਲੇਰਕੋਟਲੇ ਵੀ ਆ, ਉਹਨਾਂ ਦੇ ਕਿੰਨੀਆਂ ਕੁ ਸੱਟਾਂ ਨੇ? ਉਹਨਾਂ ਦਾ ਖਰਚਾ ਵੀ ਦੱਸਦੇ ਹੋਣਗੇ ਕੋਈ ਕਿੰਨਾ ਕੁ?
ਉਹਨਾਂ ਦਾ ਜੀ ਅਸੀਂ ਗੁਰਜਾਰਾ ਹਸਪਤਾਲ 'ਚ ਪੁੱਛਿਆ ਤੇ ਜੀ, ਸਾਡੀ ਮਾਤਾ ਦੇ ਦੋ ਹੀ ਬਾਹਾਂ ਟੁੱਟ ਗਈਆਂ, ਉਹਨਾਂ ਦੇ ਰਾੜ ਪੈਣੀ ਆ। ਸਾਡੀ ਭਾਣਜੀ ਆ ਜੀ, ਉਹਦਾ ਪੱਟ ਟੁੱਟ ਗਿਆ ਜੀ, ਉਹਦੀ ਰਾੜ ਪੈਣੀ ਆ। ਘੱਟੋ ਘੱਟ 2.5-3 ਲੱਖ ਰੁਪਏ ਦਾ ਖਰਚਾ ਕਹਿੰਦੇ ਸੀ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗਦੇ ਤਾਂ ਅਸੀਂ ਕਰਦਾ, ਸਾਡਾ ਤਾਂ ਘਰ ਉੱਜੜ ਗਿਆ ਜੀ ਸਾਰਾ ਹੀ। ਕਿਹੜੇ ਕਿੰਨਾ ਹੀ ਡੈਥ ਹੋ ਗਈ, ਚਲੋ ਤਾਂ ਰੱਬ ਨੂੰ ਪਿਆਰੇ ਹੋ ਗਏ।
ਬਿਲਕੁਲ ਬਿਲਕੁਲ।
ਕਿਹੜੇ ਹਸਪਤਾਲ 'ਚ ਨੇ ਉਹਨਾਂ ਨੂੰ ਤਾਂ ਆਪਾਂ ਸਾਂਭੀਏ। ਉੱਥੇ ਹਾਂ ਪ੍ਰਾਈਵੇਟ ਹਸਪਤਾਲਾਂ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿੰਨਾ ਖਰਚਾ, ਗਰੀਬ ਬੰਦਾ ਕਿੱਥੋਂ ਕਰ ਲੂਗਾ।
ਬਿਲਕੁਲ। ਠੀਕ ਆ।
ਹਾਂਜੀ।
ਕੀ ਕਰਮਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਦੇਖੋ ਸਾਡੇ ਤੇ ਐਡਾ ਦੁੱਖ ਦੀ ਕਹਿਰ ਦੀ ਘੜੀ 'ਚ ਜਦ ਹੁਣ ਨਹੀਂ ਪਹੁੰਚੇ, ਫੇਰ ਅਸੀਂ ਕੀ ਕਰਨਾ ਹੈਗਾ ਜੀ? ਸਾਡੇ ਜੀਅ ਵੀ ਜੁਲ ਗਏ, ਘਰ ਵੀ ਉੱਜੜ ਗਿਆ, ਸਭ ਕੁਝ ਹੋ ਗਿਆ ਜੀ।
ਬਿਲਕੁਲ।
ਦੇਖੋ ਹਜੇ ਤੱਕ ਸਾਡਾ ਕੁਝ ਨਹੀਂ ਹੋਇਆ ਸੀ। ਸਾਨੂੰ ਪਤਾ ਜੀ ਕਿੰਨੇ ਹਸਪਤਾਲਾਂ 'ਚ ਖੱਜਲ ਖੁਆਰ ਹੋਏ ਆ ਜੀ। ਸਾਨੂੰ 3-3 ਹਜ਼ਾਰ ਤੇ 25-2500 'ਚ ਇੱਕ ਇੱਕ ਟੈਸਟ ਕਰਾਇਆ ਜੀ।
ਛੱਡ ਦੇ ਮਗਰ
ਹੁਣ 4-3 ਦਿਨ ਹੋ ਗਏ ਸਾਡੇ ਭੋਰਾ ਬਲੂਰ ਨੂੰ ਨਹਿਰ 'ਚ ਨੂੰ ਡੁੱਬੇ ਨੂੰ, ਉਹਨੂੰ ਹਜੇ ਤੱਕ ਉਹਦੀ ਕੋਈ ਲਾਸ਼ ਨਹੀਂ ਕੋਈ ਬੱਚੇ ਨੂੰ ਕੱਢ ਸਕਿਆ। ਅਸੀਂ ਮਿਹਨਤਾਂ ਕਰ ਲਈਆਂ ਪੁਲਿਸ ਦੀਆਂ ਵੀ, ਸਰਕਾਰਾਂ ਨੂੰ ਵੀ ਬੇਨਤੀਆਂ ਕਰ ਲਈਆਂ, ਕਿਸੇ ਨੇ ਸਾਡੀ ਨਹੀਂ ਸਾਰ ਲਈ ਜੀ। ਦੱਸੋ ਫਿਰ ਇਹਨਾਂ ਤੋਂ ਅਸੀਂ ਕਰਾਉਣਾ ਕੀ ਆ ਜੀ?
ਇੱਥੋਂ।
ਰੌਣ ਪਿੰਡ ਤੋਂ ਮੇਰੀ ਦੋਹਤੀ ਆ।
ਹਾਂਜੀ, ਸਾਹਮਣੇ ਦੇਖੋ।
ਹੁਣ ਜਿਹੜੀ ਕੁੜੀ ਦਾ ਅੱਜ ਸੰਸਕਾਰ ਹੋਇਆ, ਇਹ ਮੇਰੇ ਸਾਲੇ ਦੀ ਕੁੜੀ ਆ।
ਠੀਕ ਆ।
ਹੁਣ ਅੱਜ ਜਿੰਦੇ ਵੱਢ ਕੇ ਦਰਵਾਜ਼ਾ ਖੋਲਿਆ ਤੇ ਅਸੀਂ ਇਹਦੇ ਪੀ ਲੈਣਾ ਹੈ।
ਬਾਈ ਜੀ ਗੱਲ ਕਹੀ ਆ, ਕਹਿੰਦੇ ਅਸੀਂ ਘਰਾਂ ਚੋਂ ਫੇਰ ਹਸਪਤਾਲ 'ਚ ਬੈਠੇ ਆ, ਅੱਜ ਜਿੰਦੇ ਵੱਢ ਕੇ ਅਸੀਂ ਜਿੰਦੇ ਵੱਢ ਕੇ ਸੰਸਕਾਰ ਕਰਨ ਲਈ ਆਏ ਆ।
ਹਾਂ, ਬਸ ਜਿੰਦੇ ਵੱਢ ਕੇ ਦਰਵਾਜ਼ਾ ਖੋਲਿਆ ਕੁੜੀ ਦਾ।
ਨਾਮ ਹਰਦੀਪ ਸਿੰਘ ਆ ਜੀ, ਪਿੰਡ ਸਿਹੌੜਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਸਿਵਲ ਹਸਪਤਾਲ ਵਾਲੇ ਨੇ, ਇਹ ਕੁੜੀ ਦੇ ਘਰ ਵਾਲੇ ਦੀ ਹੋ ਗਈ ਐਕਸੀਡੈਂਟ। ਐਕਸੀਡੈਂਟ ਹੋਣ ਦੇ ਨਾਲ ਸਿਰ ਦੇ ਵਿੱਚ ਸੱਟ ਲੱਗੀ ਹੋਈ ਹੈ, ਬਾਂਹ ਤੇ ਵੀ ਸੱਟ ਲੱਗੀ ਹੋਈ ਹੈ ਬਲਵਿੰਦਰ ਸਿੰਘ ਦੇ, ਬਿੱਲੂ ਦੇ। ਜਦੋਂ ਸਿਵਲ ਹਸਪੀਟਲ ਵਾਲੇ ਡਾਕਟਰ ਉਸ ਦੀ ਆ ਮਸ਼ੀਨ ਦੇ ਵਿੱਚ ਹੀ ਉਹਨੂੰ ਕੱਢ ਰਹੇ ਸੀਗੇ, ਤੇ ਉਸ ਨੂੰ ਕੱਢਣ ਦੇ ਬਾਵਜੂਦ ਦੇ ਵਿੱਚ ਉਹਨਾਂ ਨੇ ਵਿਚਾਲੇ ਜਾ ਕੇ ਸੈਂਟਰ ਦੇ ਵਿੱਚ ਮਸ਼ੀਨ ਰੋਕ ਲਈ ਵੀ ਸਾਨੂੰ ਪੈਸੇ ਜਮ੍ਹਾਂ ਕਰਵਾਓ ਇਸ ਮਸ਼ੀਨ ਦੇ ਟੈਸਟ ਲੈਣ ਦੇ। ਉਹ ਪੈਸੇ ਹੁਣ ਬੰਦੇ ਦੇ ਕੋਲੇ ਹੈ ਨਹੀਂਗੇ, ਸਾਰਾ ਟੱਬਰ ਬੇਘਰ ਹੋ ਗਿਆ ਤੇ।
ਉਹ ਸਰਕਾਰਾਂ ਦਵਾਈਆਂ ਫ੍ਰੀ ਰੱਖੀ ਬੈਠੀਆਂ ਨੇ।
ਉਸ ਦੇ ਵਿੱਚੋਂ ਉਹਨਾਂ ਨੇ ਡਾਕਟਰਾਂ ਨੇ ਜਿਹੜੀ ਮਸ਼ੀਨ ਬੰਦ ਕੀਤੀ ਆ, ਉਹ ਕਾਹਤੇ ਕੀਤੀ? ਤੁਹਾਨੂੰ ਬੰਦੇ ਦੀ ਕੋਈ ਕੀਮਤ ਬਾਰੇ ਨਹੀਂ ਪਤਾ।
ਬਾਈ ਜੀ, ਮੈਂ ਸੀਐਮ ਸਾਹਿਬ ਨੂੰ ਕਹਿਣਾ ਗੱਲ ਇੱਥੇ, ਕਹਿੰਦੇ ਨੇ ਸਾਡੇ ਜੀ ਮਹੱਲਾ ਕਲੀਨਿਕ ਚੱਲ ਪਿਆ, ਸਾਡਾ ਹੋਰ ਕਲੀਨਿਕ ਚੱਲ ਪਿਆ। ਸੀਐਮ ਸਾਹਿਬ, ਗਰਾਊਂਡ ਲੈਵਲ ਤੇ ਆ ਕੇ ਦੇਖੋ, ਜਿੱਥੇ ਸਾਡਾ ਫ੍ਰੀ ਇਲਾਜ ਹੋਣ ਦੀਆਂ ਗੱਲਾਂ ਕਰਦੇ ਹੋ ਨਾ, ਉੱਥੇ ਸਾਨੂੰ ਵਿੱਚ ਪਾ ਕੇ ਮਸ਼ੀਨਾਂ ਦੇ ਉੱਥੇ ਹੀ ਕਢਾ ਦਿੰਦੇ ਨੇ ਮਸ਼ੀਨਾਂ ਵੀ। ਹਰ ਇੱਕ ਬੰਦੇ ਦਾ ਅਧਿਕਾਰ ਆ, ਜੇ ਨਹੀਂ ਵੀ ਪੈਸੇ ਹੈਗੇ, ਕੀ ਸਾਡਾ ਇਲਾਜ ਨਹੀਂ ਹੋਣਾ ਚਾਹੀਦਾ? ਬਾਈ ਜੀ, ਬਹੁਤ ਮਾੜਾ ਕੰਮ ਆ। ਸੀਐਮ ਸਾਹਿਬ, ਇੱਧਰ ਧਿਆਨ ਦਿਓ, ਜਿੰਨਾ ਵੀ ਇਹਨਾਂ ਨੂੰ ਵੱਧ ਤੋਂ ਵੱਧ ਹੋ ਸਕਦਾ ਮੁਆਵਜ਼ਾ ਦੇਵੋ।
ਮੈਂ ਫੋਨ ਕਰੋ ਚੱਕ।
ਅਸੀਂ ਤਾਂ ਇੱਥੋਂ ਤੱਕ ਕਹਾਂਗੇ ਵੀ ਜਿੰਨੇ ਪਰਿਵਾਰ ਦੇ ਜੀ ਗਏ ਨੇ, ਇਹਨਾਂ ਨੂੰ ਵੱਧ ਤੋਂ ਵੱਧ, ਐਮਐਲਏ ਸਾਹਿਬ ਨੂੰ ਬੇਨਤੀ ਆ, ਹਲਕੇ ਦੇ ਤੁਸੀਂ ਐਮਐਲਏ ਨੁਮਾਇੰਦੇ ਹੋ, ਤੁਸੀਂ ਕਹਿ ਕੇ ਸੀਐਮ ਸਾਹਿਬ ਤੋਂ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਮਾਲੀ ਹੈਲਪ ਕਰਾਓ ਔਰ ਇਹਨਾਂ ਨੂੰ ਬਣਦਾ ਪੂਰਾ ਮੁਆਵਜ਼ਾ ਦਿਵਾਓ।